ਮੰਨ ਲਓ ਮੈਂ ਤੁਹਾਡੇ ਤੋਂ ਹੀ ਖਰੀਦ ਲਿਆ, ਤੁਹਾਡੀ ਜ਼ਮੀਨ ਹੈ, ਤੁਸੀਂ ਕਨੈਕਸ਼ਨ ਵੇਚਤਾ, ਤੁਸੀਂ ਜ਼ਮੀਨ ਕਿਸੇ ਹੋਰ ਨੂੰ ਵੇਚਤੀ, ਤੁਸੀਂ ਕਿਹਾ ਮੈਂ ਤਾਂ ਕਨੈਕਸ਼ਨ ਅੱਡ ਵੇਚਣਾ, ਤੁਹਾਨੂੰ ਚਲੋ ਫਾਇਦਾ ਹੋ ਗਿਆ ਚਾਰ ਪੈਸਿਆਂ ਦਾ, ਤੁਸੀਂ ਅਲੱਗ ਮੈਨੂੰ ਵੇਚਤਾ ਚੱਕ ਕੇ।
ਬਿਲਕੁਲ। ਹੂੰ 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 ਹਾਂ ਹੂੰ ਬਿਲਕੁਲ।
ਹੁਣ ਮੈਂ ਕੀ ਕਰੂੰਗਾ, ਤੁਹਾਡੇ ਨਾਂ 'ਤੇ ਮੈਂ ਕਿੱਲਾ ਲਵਾਉਂਗਾ ਪਹਿਲਾਂ ਤਾਂ, ਠੀਕ ਹੈ ਜੀ, ਤੁਹਾਡੇ ਨਾਂ 'ਤੇ ਕਿੱਲਾ ਲਵਾਉਂਗਾ, ਤੁਹਾਡਾ ਮੋਟਰ ਕਨੈਕਸ਼ਨ ਹੈ, ਮੇਰੀ ਜ਼ਮੀਨ 'ਚੋਂ ਮੈਂ ਤੁਹਾਨੂੰ ਕਿੱਲਾ ਦਊਂਗਾ, ਠੀਕ ਹੈ, ਇੱਕ ਕਿੱਲਾ ਚਾਹੀਦਾ, ਹਾਂ ਠੀਕ ਹੈ, ਮੈਂ ਤੁਹਾਨੂੰ ਕਿੱਲਾ ਵੇਚਤਾ, ਤੁਸੀਂ ਮੇਰਾ ਕਿੱਲਾ ਲੈ ਲਿਆ, ਤੁਹਾਡਾ ਜਿਹੜਾ ਕਿੱਲਾ ਹੈ, ਤੁਹਾਡੀ ਜ਼ਮੀਨ ਮੇਰੇ ਜ਼ਮੀਨ 'ਚ ਬੋਲਣ ਲੱਗ ਗਈ, ਤਾਂ ਤੁਸੀਂ ਕੀ ਕਰੋਗੇ, ਤੁਹਾਡੀ ਜਿਹੜੀ ਮੋਟਰ ਹੈ ਉਹਨੂੰ ਸ਼ਿਫਟ ਕਰਾ ਕੇ ਮੇਰੇ ਰਕਬੇ 'ਚ ਲੈ ਕੇ ਆਓਗੇ।
ਠੀਕ ਆ। ਹੂੰ ਹੂੰ ਠੀਕ ਆ। ਆਪਾਂ ਨੇ ਟ੍ਰਾਂਸਫਰ ਕਰ ਲਿਆ। ਹਾਂਜੀ। ਹੂੰ ਉਧਰ ਵੀ ਮੈਂ ਉਧਰ ਜ਼ਮੀਨ ਖਰੀਦ ਲਈ।
ਹਾਂਜੀ ਹਾਂ, ਤੁਸੀਂ ਕਹੋਗੇ ਮੇਰਾ ਕਿੱਲਾ ਉੱਧਰ ਹੈ, ਹੁਣ ਮੈਨੂੰ ਮੈਂ ਉੱਥੇ ਲੈਣੀ ਹੈ, ਮੈਂ ਉਰੇ ਤੋਂ ਵੇਚਤੀ, ਮੈਨੂੰ ਲੋੜ ਨਹੀਂ, ਠੀਕ ਹੈ।
ਠੀਕ ਆ। ਹਾਂ
ਤੁਸੀਂ ਉਹ ਜਿਹੜਾ ਰਕਬੇ ਦੇ ਆਧਾਰ 'ਤੇ ਤੁਸੀਂ ਮੋਟਰ ਕਨੈਕਸ਼ਨ ਉੱਥੇ ਲੈ ਜਾਓਗੇ।
ਹਾਂ
ਫਿਰ ਮੈਂ ਕੀ ਕਰੂੰਗਾ, ਫਿਰ ਮੈਂ ਤੁਹਾਡੇ ਤੋਂ ਕਿੱਲਾ ਵਾਪਸ ਲੈ ਲੂੰਗਾ, ਠੀਕ ਹੈ।
ਠੀਕ ਹੈ।
ਤੁਸੀਂ ਮੈਨੂੰ ਕਿ ਕਿੱਲਾ ਵੇਚਤਾ, ਤੁਸੀਂ ਕਹੋਗੇ ਮੈਂ ਇਹ ਕਿੱਲਾ ਬੰਦੇ ਨੂੰ ਵੇਚਤਾ ਵੀ ਇਹ ਮੋਟਰ ਮੇਰੇ ਨਾਂ 'ਤੇ ਚੱਲਦੀ ਸੀ, ਇਹ ਮੋਟਰ ਇਹਦੇ ਨਾਂ 'ਤੇ ਕਰ ਦਿੱਤੀ ਜਾਵੇ।
ਹਾਂ ਜੀ। ਠੀਕ ਹੈ, ਬਾਅਦ ਦੇ ਵਿੱਚ ਫੇਰ ਉਹਦਾ ਟ੍ਰਾਂਸਫਰ ਹੋ ਜਾਊਗਾ ਜ਼ਮੀਨ ਦਾ।
ਹਾਂਜੀ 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 ਹਾਂਜੀ।
ਠੀਕ ਹੈ, ਫਿਰ ਕਾਫੀ ਲੰਮਾ ਪ੍ਰੋਸੈਸ ਹੋਏਗਾ ਜੀ।
ਇਹ ਕਾਫੀ ਲੰਮਾ ਪ੍ਰੋਸੈਸ ਹੈ, ਪਹਿਲਾਂ ਤਹਿਸੀਲ ਦੇ ਗੇੜੇ ਮਾਰਨੇ ਪੈਣੇ ਨੇ, ਕਿਉਂਕਿ ਆਪਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਜ਼ਮੀਨ ਚਾਹੀਦੀ ਹੈ ਨਾਂ 'ਤੇ, ਮੋਟਰ ਤਾਂ ਬਾਅਦ ਦੀ ਗੱਲ ਆ, ਜ਼ਮੀਨ ਹੋਊਗੀ ਆਪਣੇ ਨਾਂ 'ਤੇ ਤਾਂ ਹੀ ਜ਼ਮੀਨ ਹੋਊਗੀ ਨਾ।
ਹੂੰ ਜ਼ਮੀਨ ਚਾਹੀਦੀ ਹੈ ਨਾਲ, ਮੋਟਰ ਤੋਂ ਬਾਅਦ ਦੀ ਗੱਲ ਆ, ਫੇਰ ਹੋ ਸਕਦਾ।
ਹਾਂਜੀ ਹਾਂ, ਤੋਂ ਸ਼ਿਫਟ ਕਰਾਉਣ ਨੂੰ ਵੀ ਮਹੀਨਾ ਡੇਢ ਦੋ ਮਹੀਨੇ ਲੱਗ ਜਾਂਦੇ ਨੇ ਮੋਟਰ ਸ਼ਿ।
ਆਮ ਜੀ ਗੱਲ ਆ, ਉਹ ਵੀ ਵਰਕਿੰਗ ਡੇ ਹੋਵੇ
ਹਾਂਜੀ ਹਾਂ, ਇਹੀ ਮਤਲਬ ਤੁਸੀਂ ਛ ਛੇ ਕੁ ਮਹੀਨੇ ਦੇ ਗੇੜ 'ਚ ਲਾ ਲਓ।
ਲਾ ਘੱਟੋ ਘੱਟ।
ਹਾਂਜੀ ਹਾਂ।
ਠੀਕ ਹੈ ਜੀ, ਠੀਕ। ਕਹਿੰਦੇ ਜ਼ਮੀਨ ਦੇ ਨਾਲ ਖਰੀਦਿਆ ਹੋਇਆ ਕਨੈਕਸ਼ਨ ਕਿਸ ਤਰ੍ਹਾਂ ਨਾਮ ਕਰਵਾਇਆ ਜਾ ਸਕਦਾ?
ਇਹ ਵੀ ਵਧੀਆ ਸਵਾਲ ਹੈ, ਲੋਕਾਂ ਨੂੰ ਕਈ ਇਹ ਵੀ ਨਹੀਂ ਪਤਾ ਹੈਗਾ। ਜਿਵੇਂ ਮੰਨ ਲਓ ਕਿਸੇ ਬੰਦੇ ਨੇ ਜ਼ਮੀਨ ਵੇਚਤੀ ਪੰਜ ਕਿੱਲੇ, ਉਹ ਮੋਟਰ ਕਨੈਕਸ਼ਨ ਸਮੇਤ ਹੀ ਦੇਤਾ ਉਹਦੇ, ਤਾਂ ਜਿਹਦੀ ਜ਼ਮੀਨ ਸੀ ਅਤੇ ਜਿਹਦਾ ਮੋਟਰ ਕਨੈਕਸ਼ਨ ਸੀ, ਤਾਂ ਉਹ ਬੰਦਾ ਆਪਦੇ ਖਰੀਦਦਾਰ ਨੂੰ ਹਲਫੀਆ ਬਿਆਨ ਦੇ ਦੂਗਾ ਵੀ ਅੱਜ ਤੋਂ ਬਾਅਦ ਇਹ ਜ਼ਮੀਨ ਅਤੇ ਮੋਟਰ ਦਾ ਮਾਲਕ ਜਿਹੜਾ ਖਰੀਦਦਾਰ ਹੈ ਉਹ ਹੈ, ਵੀ ਆਪਦੇ ਨਾਮ 'ਤੇ ਜਿਹੜਾ ਮੋਟਰ ਕਨੈਕਸ਼ਨ ਉਹ ਕਰਵਾ ਸਕਦਾ, ਤਾਂ ਉਹ ਆਸਾਨੀ ਨਾਲ ਹੋ ਸਕਦਾ, ਇਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ ਠੀਕ ਆ। ਉਹਦਾ ਬਿਲਕੁਲ ਹੋ। ਠੀਕ ਹੈ ਜੀ। ਤੇ ਇੱਕ ਮੋਟਰ ਜਿਹੜਾ ਕਨੈਕਸ਼ਨ ਆ, ਉਹ ਕਿੰਨੇ ਵਾਰਸਾਂ ਦੇ ਨਾਮ ਹੋ ਸਕਦਾ?
ਦੇਖੋ ਜੀ, ਜਿਹੜਾ ਸਰਕੂਲਰ ਆਇਆ ਸੀ ਆਪਣਾ ਛੇ ਬਟਾ ਦੋ ਸੌ ਵੀਹ, ਜਿਹੜਾ ਆਪਣੇ ਕਾਨੂੰਨੀ ਵਾਰਸ ਨੇ ਇੱਕ ਤੋਂ ਵੱਧ ਕਾਨੂੰਨੀ ਵਾਰਸਾਂ ਦੇ ਹੋ ਸਕਦਾ, ਉਹ ਚਾਹੇ ਤੁਸੀਂ ਦਸ ਭਰਾ ਹੀ ਕਿਉਂ ਨਾ ਹੋਵੋ।
ਹੂੰ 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 ਹੂੰ
ਕਈ ਵਾਰੀ ਹੁਣ ਪਹਿਲਾਂ ਹੁੰਦੇ ਸੀ ਪਰਿਵਾਰ ਵੱਡੇ ਹੁੰਦੇ ਸੀ, ਦਸ ਦਸ ਭਰਾ ਹੁੰਦੇ ਸੀ, ਹੈ ਨਾ।
ਠੀਕ ਆ। ਹਾਂ ਜੀ, ਹਾਂ ਹਾਂ ਹਾਂ।
ਚਲੋ ਉਹ ਤਾਂ ਹੁਣ ਦਸ ਭਰਾ ਹੁੰਦੇ, ਜ਼ਮੀਨ ਵੀ ਜ਼ਿਆਦਾ ਹੁੰਦੀ, ਫਿਰ ਇੱਕ ਮੋਟਰ ਨਾਲ ਤਾਂ ਸਰਦਾ ਵੀ ਨਹੀਂ ਸੀ।
ਸਰਦਾ ਨਹੀਂ ਤੀ।
ਹੁਣ ਇੱਥੇ ਪਰਿਵਾਰ ਛੋਟੇ ਹੋ ਗਏ, ਦੋ ਦੋ ਤਿੰਨ ਤਿੰਨ ਭਰਾ ਰਹਿ ਗਏ, ਤਾਂ ਇੱਕ ਮੋਟਰ ਹੁੰਦੀਆਂ, ਜ਼ਮੀਨਾਂ ਵੀ ਥੋੜ੍ਹੀਆਂ ਰਹਿ ਗਈਆਂ, ਤਾਂ ਉਹ ਮੋਟਰ ਕਨੈਕਸ਼ਨ ਦੋ ਦੋ ਤਿੰਨ ਤਿੰਨ ਦੇ ਜਣਿਆਂ ਦੇ ਨਾਂ 'ਤੇ ਵੀ ਹੋ ਸਕਦਾ, ਆਰਾਮ ਨਾਲ ਹੋ ਸਕਦਾ।
ਹੂੰ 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 ਹਾਂ ਠੀਕ ਆ। ਉਹਦੇ ਲਈ ਜਿਹੜਾ ਕ੍ਰਾਈਟੀਰੀਆ ਕਹਿ ਕਹਿ ਦਿੰਦੇ ਆਪਾਂ, ਉਹ ਸਟਾਰਟਿੰਗ 'ਚ ਹੀ ਹੈ।
ਹਾਂਜੀ ਹਾਂਜੀ
ਜੇ ਸਪੋਜ਼ ਕਰੋ ਮੰਨ ਲਓ ਪਹਿਲਾਂ ਤੋਂ ਇੱਕ ਬੰਦੇ ਦੇ ਨਾਮ ਤੇ ਚੱਲਦਾ।
ਹਾਂਜੀ, ਜਿਵੇਂ ਉਹਦੇ ਪਿਤਾ ਜੀ ਜਾਂ ਮਾਤਾ ਜੀ ਦੇ ਨਾਂ 'ਤੇ ਚੱਲਦਾ, ਠੀਕ ਹੈ ਜੀ।
ਹੂੰ ਹੂੰ ਹੂੰ
ਅੱਗੋਂ ਉਹਨਾਂ ਨੇ ਕੀ ਇਹ ਕਰਨਾ ਵੀ ਆਪਣੇ ਮੁੰਡਿਆਂ ਦੇ ਨਾਂ 'ਤੇ ਕਰਾਉਣਾ, ਠੀਕ ਹੈ।
ਹਾਂਜੀ।
ਮੁੰਡਿਆਂ 'ਚ ਕੋਈ ਰੌਲਾ ਚੱਲਦਾ ਵੀ ਨਹੀਂ, ਕੋਈ ਸਹਿਮਤੀ ਨਹੀਂ ਦੇ ਰਿਹਾ, ਠੀਕ ਹੈ, ਦੋ ਭਰਾ ਮੰਨ ਰਹੇ ਨੇ, ਇੱਕ ਨਹੀਂ ਮੰਨ ਰਿਹਾ ਹੈਗਾ, ਠੀਕ ਹੈ, ਤਾਂ ਉਹ ਕੀ ਕਰਨਗੇ, ਤਿੰਨਾਂ ਦੇ ਨਾਮ 'ਤੇ ਕਰਾ ਦੇਣਗੇ ਕਲੇਸ਼ ਮੁਕਾਉਣ ਦੇ ਲਈ ਵੀ ਤੁਸੀਂ ਆਪਦਾ ਤਿੰਨੇ ਸਾਂਭੋ।
ਹੂੰ ਹੂੰ ਹਾਂ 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 ਠੀਕ ਆ। ਠੀਕ ਠੀਕ। ਜਿਹੜੀ ਮਤਲਬ ਟਿਊਬਵੈੱਲ ਦੀ ਕਾਪੀ ਬਣੇਗੀ, ਉਹ ਤਿੰਨਾਂ ਦਾ ਨਾਮ ਹੋਏਗਾ।
ਹਾਂਜੀ, ਉਹ 'ਤੇ ਤਿੰਨਾਂ ਦਾ ਨਾਮ ਚੜੂਗਾ, ਔਨਲਾਈਨ ਵੀ ਤਿੰਨਾਂ ਦਾ ਨਾਮ ਹੋਊਗਾ ਅਤੇ ਕਾਪੀ 'ਤੇ ਵੀ ਤਿੰਨਾਂ ਦਾ ਨਾਮ ਹੀ ਹੋਊਗਾ।
ਓਕੇ। ਠੀਕ ਆ। ਕਾਪੀ ਤੇ ਵੀ ਤਿੰਨਾਂ ਦਾ ਨਾਮ ਹੋਏਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕੀ ਸਾਂਝੀ ਖੇਵਟ ਵਿੱਚ ਕਹਿੰਦੇ ਲੱਗੇ ਮੋਟਰ ਕਨੈਕਸ਼ਨ ਦੀ ਨਾਮ ਬਦਲੀ ਕਰਵਾਉਣ ਲਈ ਸਾਰੇ ਹਿੱਸੇਦਾਰਾਂ ਦੇ ਹਲਫੀਆ ਬਿਆਨ ਲੈਣੇ ਜ਼ਰੂਰੀ ਨੇ?
ਦੇਖੋ ਜੀ, ਸਾਂਝੀ ਖੇਵਟ ਤਾਂ ਬਹੁਤ ਵੱਡੀ ਹੋ ਜਾਂਦੀ ਹੈ ਕਈ ਵਾਰੀ।
ਹਾਂ ਹੋ ਹੂੰ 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 ਹੂੰ
ਆਪਾਂ ਪਿਛਲੀ ਵੀਡੀਓ ਵਿੱਚ ਵੀ ਗੱਲ ਕਰੀ ਸੀ ਹਨਾ, ਵੀ ਪਿੰਡ ਦੇ ਅੱਧਾ ਜਿਹੜਾ ਤਬਕਾ, ਹਾਂ ਰਕਬਾ ਲਾ ਲਓ ਜਾਂ ਤਬਕਾ ਲਾ ਲਓ, ਉਹ ਇੱਕ ਖੇਵਟ 'ਚ ਆ ਜਾਂਦਾ ਕਈ ਵਾਰੀ ਹਨਾ।
ਰਕਬਾ ਲਾ ਲਓ। ਹਾਂ ਹਾਂ ਹਾਂ
ਇੱਕ ਖੇਵਟ ਦੀ ਫਰਦ ਸੱਤਰ ਸੱਤਰ ਅੱਸੀ ਅੱਸੀ ਪੇਜਾਂ ਦੇ ਨਿਕਲ ਜਾਂਦੀ ਹੈ।
ਬਿਲਕੁਲ।
ਹੁਣ ਇੰਨੇ ਜਣਿਆਂ ਦਾ ਤਾਂ ਪੋਸੀਬਲ ਹੈ ਨਹੀਂ ਆਪਾਂ ਹਲਫੀਆ ਬਿਆਨ ਲੈਂਦੇ ਫਿਰ ਅੱਧੇ ਪਿੰਡ ਦਾ।
ਹੂੰ ਬਿਲਕੁਲ।
ਤਾਂ ਸਿਰਫ ਆਪਾਂ ਨੂੰ ਆਪਣੇ ਜਿਹੜੇ ਪਰਿਵਾਰਕ ਮੈਂਬਰ ਨੇ, ਵੀ ਆਪਣੀ ਜ਼ਮੀਨ 'ਚ ਜਿਹਦਾ ਜਿਹਦਾ ਆਪਣੇ ਪਰਿਵਾਰ ਦਾ ਹਿੱਸਾ, ਉਹਦਾ ਆਪਾਂ ਨੂੰ ਹਲਫੀਆ ਬਿਆਨ ਚਾਹੀਦਾ ਹੋਊਗਾ।
ਠੀਕ ਆ ਠੀਕ ਆ, ਉਹਦਾ ਜ਼ਰੂਰੀ ਆ,
ਹਾਂਜੀ ਹਾਂ, ਉਹਦਾ ਜ਼ਰੂਰੀ ਹੈ, ਅਦਰਵਾਈਜ਼ ਹੋਰ ਕਿਸੇ ਦਾ ਆਪਾਂ ਨੂੰ ਲੋੜ ਨਹੀਂ ਹੈਗੀ।
ਲੋੜ ਨਹੀਂ ਹੈਗੀ।
ਹਾਂਜੀ ਦਿੰਦਾ
ਠੀਕ ਆ। ਹਾਂ, freedomfighter ਜੇ ਕਿਸੇ ਨੇ ਵੇਚਣਾ ਹੋਵੇ।
ਹਨਾ, ਅਗਲਾ ਵੇਚ ਦਿੰਦਾ, ਉਹ ਪੰਜ ਸਾਲ ਨਾਮ ਬਦਲੀ ਨਹੀਂ ਹੁੰਦਾ ਹੈਗਾ।
ਹਾਂ, ਨਹੀਂ, ਅਗਰ ਜੇ ਮੈਨੂੰ ਪੰਜ ਸਾਲ ਪੂਰੇ ਹੋ ਗਏ ਉਹ ਕਨੈਕਸ਼ਨ ਲਏ ਨੂੰ ਫਰੀਡਮ ਫਾਈਟਰ ਦਾ, ਫਿਰ ਮੈਂ ਵੇਚ ਸਕਦਾ
ਹਾਂ, ਫਿਰ ਤਾਂ ਤੁਸੀਂ ਵੇਚ ਸਕਦੇ ਹੋ, ਤੁਸੀਂ ਨਾਮ ਬਦਲੀ ਕਰਵਾ ਸਕਦੇ ਹੋ। ਗੱਲ ਤਾਂ ਨਾਮ ਬਦਲੀ ਦੀ ਹੈ ਨਾ, ਤੁਸੀਂ ਵੇਚ ਤੁਸੀਂ ਵੇਚ ਕੇ ਵੀ ਕੀ ਕਰੋਗੇ?
ਫਿਰ? ਹਾਂ, ਨਾਮ ਬਦਲੀ ਦੀ ਆ। ਹਾਂ ਹਾਂ, ਨਾਮ ਬਦਲੀ ਦੀ।
ਹਾਂ, ਜਦ ਤੱਕ ਬੰਦਾ ਉਹ ਕਨੈਕਸ਼ਨ ਬੰਦੇ ਦੇ ਨਾਂ 'ਤੇ ਨਹੀਂ ਚੜ੍ਹਦਾ, ਫਿਰ ਉਹ ਬੰਦਾ ਲੈ ਕੇ ਵੀ ਕੀ ਕਰੂਗਾ?
ਹੂੰ ਹਾਂ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ ਹਾਂ।
ਠੀਕ ਆ ਜੀ। ਇਹ ਕਹਿੰਦੇ ਮੋਟਰ ਕਨੈਕਸ਼ਨ ਦੀ ਨਾਮ ਬਦਲੀ ਲਈ ਕਿੰਨੀ ਜ਼ਮੀਨ ਹੋਣੀ ਜ਼ਰੂਰੀ ਆ?
ਮੋਟਰ ਕਨੈਕਸ਼ਨ ਦੀ ਲਾ ਨਾਮ ਬਦਲੀ ਲਈ ਜਿਹੜਾ ਪਹਿਲਾਂ ਆਪਣੇ ਕੋਲ ਇੱਕ ਏਕੜ ਦਾ ਹੈਗਾ ਸੀ, ਜਿਹੜਾ ਆਪਣੇ ਕੋਲ ਰੈਗੂਲੇਸ਼ਨ ਸੀ, ਉਹ ਹੁਣ ਨਹੀਂ ਹੈਗੀ।
ਠੀਕ ਆ ਠੀਕ ਆ
ਇੱਕ ਏਕੜ ਤੋਂ ਘੱਟ ਵੀ ਤੁਹਾਡੇ ਜੇ ਜ਼ਮੀਨ ਨਾਮ 'ਤੇ ਹੈਗੀ ਆ ਤਾਂ ਉਹ ਨਾਮ ਬਦਲੀ ਤੁਸੀਂ ਕਰਵਾ ਸਕਦੇ ਹੋ ਆਰਾਮ ਨਾਲ।
ਠੀਕ। ਮੰਨ ਲਓ ਜੇ ਦੋ ਤਿੰਨ ਚਾਰ ਕਨਾਲਾਂ ਹੋਣ।
ਹਾਂਜੀ ਹਾਂ, ਜਿੰਨੀ ਮਰਜ਼ੀ ਆਰਾਮ ਨਾਲ ਕਰਵਾ ਸਕਦੇ ਹੋ।
ਠੀਕ ਆ, ਮਤਲਬ ਉਹਦੇ ਵਿੱਚ ਕੇਰਾਂ ਫਰਦ 'ਚ ਡਾਟਾ ਸ਼ੋਅ ਹੋਣਾ ਚਾਹੀਦਾ ਵੀ ਇਸ ਬੰਦੇ ਕੋਲ ਇੰਨੀ
ਹਾਂਜੀ ਹਾਂ, ਵੀ ਇਹ ਬੰਦੇ ਦੇ ਨਾਂ 'ਤੇ ਦੋ ਕਨਾਲਾਂ ਜਾਂ ਤਿੰਨ ਕਨਾਲਾਂ ਹੈਗੀਆਂ ਨੇ।
ਹੈਗੀਆਂ ਨੇ,
ਹਾਂ, ਚਾਹੇ ਅਗਲਾ ਸਬਜ਼ੀ ਹੀ ਲਾ ਰਿਹਾ, ਦੋ ਕਨਾਲਾਂ ਕਨਾਲਾਂ ਜੀਰੀ ਤਾਂ ਲਾਉਣੋਂ ਰਿਹਾ, ਝੋਨਾ ਕਣਕ ਤਾਂ ਲਾਉਣੋਂ ਰਿਹਾ, ਹੁਣ ਸਬਜ਼ੀ ਸੁਬਜ਼ੀ ਲਾਊਗਾ ਬੰਦਾ, ਉਹਨੂੰ ਵੀ ਪਾਣੀ ਦੀ ਲੋੜ ਹੁੰਦੀ ਹੋਈ ਹੈ।
ਕੁਛ ਵੀ ਲਾ ਰਿਹਾ। ਹਾਂ ਹਾਂ ਹਾਂ, ਸਬਜ਼ੀ ਤੇ ਹੋ ਸਕਦਾ। ਠੀਕ ਆ।
ਹਾਂਜੀ ਹਾਂ।
ਇਹ ਕਹਿੰਦੇ ਦੋ ਘਰਾਂ ਦਾ ਸਾਂਝਾ ਕਨੈਕਸ਼ਨ, ਕਹਿੰਦੇ ਦੋਵਾਂ ਦੇ ਨਾਮ ਹੋ ਸਕਦਾ ਜਾਂ ਇੱਕ ਦੇ ਨਾਮ?
ਦੇਖੋ ਜੀ, ਜੇ ਤਾਂ ਤੁਸੀਂ ਮਤਲਬ ਤੁਹਾਡੀ ਜ਼ਮੀਨ ਉੱਥੇ ਹੀ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਹੈ, ਇੱਕੋ ਪਿੰਡ 'ਚ ਇੱਕੋ ਟੱਕ 'ਚ ਹੈ, ਫਿਰ ਤਾਂ ਤੁਹਾਡੇ ਦੋਨਾਂ ਦੇ ਨਾਂ 'ਤੇ ਹੋ ਜਾਊਗਾ।
ਇੱਕੋ ਪਿੰਡ 'ਚ, ਇੱਕੋ ਟੱਕ ਦੇ ਵਿੱਚ। ਠੀਕ ਆ
ਠੀਕ ਹੈ, ਤੁਸੀਂ ਭੈਣ ਭਰਾ ਹੋ ਜਾਂ ਚਾਚੇ ਤਾਏ ਦੇ ਮੁੰਡੇ ਹੋ, ਠੀਕ ਹੈ, ਫਿਰ ਤਾਂ ਹੋ ਜਾਊਗਾ। ਜੇ ਤੁਹਾਡੀ ਉਹੀ ਜ਼ਮੀਨ ਤੁਹਾਡੀ ਨਹੀਂ ਹੈਗੀ ਇੱਕ ਥਾਂ 'ਤੇ, ਫਿਰ ਨਹੀਂ ਹੋ ਸਕਦਾ ਹੈ।
ਠੀਕ ਆ, ਫੇਰ ਨਹੀਂ ਹੋ ਸਕਦਾ, ਫਿਰ ਇਕੱਲੇ ਦੇ ਨਾਂ ਦੀ ਰਹੇਗਾ।
ਆ ਫਿਰ ਤਾਂ ਤੁਹਾਡੇ ਇਕੱਲੇ ਦੇ ਨਾਂ 'ਤੇ ਹੀ ਰਹੂਗਾ। ਹਾਂਜੀ ਹਾਂ।
ਕਹਿੰਦੇ ਕਿ ਜਿਵੇਂ ਪਿਓ ਆਪਣੇ ਪੁੱਤਰ ਨੂੰ ਕਨੈਕਸ਼ਨ ਦੇ ਰਿਹਾ, ਕੀ ਚਾਚਾ ਭਤੀਜੇ ਨੂੰ ਵੀ ਕਨੈਕਸ਼ਨ ਟਰਾਂਸਫਰ ਕਰ ਸਕਦਾ?
ਹਾਂਜੀ ਹਾਂਜੀ। ਤਾਂ ਦੇਖੋ, ਟਰਾਂਸਫਰ ਕਰਨ ਵਾਲੇ 'ਤੇ ਆ ਕਿਹਨੂੰ ਕਰਨਾ, ਉਹ ਤਾਂ ਜਿਹਦੀ ਕਿਸੇ ਨੂੰ ਵੀ ਕਰ ਸਕਦਾ ਉਹ ਤਾਂ।
ਠੀਕ ਆ, ਜਿਹਦੀ ਮਾਲਕੀ ਆ।
ਹਾਂ, ਜਿਹੜਾ ਬੰਦਾ ਮੋਟਰ ਮਾਲਕ ਹੈ, ਠੀਕ ਹੈ, ਜ਼ਮੀਨ ਦਾ ਮਾਲਕ ਹੈ ਜਾਂ ਮੋਟਰ ਦਾ ਮਾਲਕ ਹੈ, ਉਹਦੀ ਮਰਜ਼ੀ ਹੈ ਉਹ ਤਾਂ, ਜਿਹਨੂੰ ਮਰਜ਼ੀ ਕਰ ਸਕਦਾ।
ਹਾਂ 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 ਹਾਂ। ਹੂੰ ਠੀਕ ਆ।
ਪਰ ਉਹ ਹੈ ਵੀ ਉਹਨੂੰ ਜ਼ਮੀਨ ਵੀ ਨਾਮ ਲਵਾਉਣੀ ਪਊਗੀ ਨਾ ਅਗਲੇ ਦੇ, ਇਕੱਲੀ ਮੋਟਰ ਨਹੀਂ ਦੇ ਸਕਦੇ।
ਹਾਂ, ਇਕੱਲੀ ਮੋਟਰ ਨਹੀਂ, ਜਾਂ ਉਹਦੇ ਲਈ ਜ਼ਮੀਨ ਪਹਿਲਾਂ ਤੋਂ ਹੋਣੀ ਚਾਹੀਦੀ ਆ
ਹਾਂ, ਜ਼ਮੀਨ ਪਹਿਲਾਂ ਤੋਂ ਹੋਵੇ ਜਾਂ ਫਿਰ ਅਗਲਾ ਜ਼ਮੀਨ ਦਵੇ ਤਾਂ ਮੋਟਰ ਕਨੈਕਸ਼ਨ ਨਾਮ ਹੋ ਸਕਦਾ, ਜ਼ਮੀਨ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੋ ਸਕਦਾ ਨਾ, ਕਿਉਂਕਿ ਜ਼ਮੀਨ ਉੱਥੇ ਪਹਿਲਾਂ ਹੀ ਹੋਊਗੀ ਨਾ ਉਹਦੇ ਕੋਲ, ਕੋਈ ਚਾਚੇ ਤਾਏ ਨੇ, ਉਹ ਫਿਰ ਸਾਂਝਾ ਟੱਕ ਹੀ ਹੋਊਗਾ ਸਾਰਾ ਹੈ ਨਾ।
ਦਵੇ। ਅੱਛਾ, ਉਸ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਠੀਕ। ਹੂੰ ਸਾਂਝਾ ਟੱਕ ਹੋਏਗਾ।
ਉਹ ਤਾਂ ਫਿਰ ਕਈ ਸਹਿਮਤੀ 'ਚ ਕਈ ਵਾਰੀ ਕਰ ਲੈਂਦੇ ਨੇ ਬੰਦੇ ਵੀ ਸਾਡੀ ਇਹ ਜ਼ਮੀਨ ਅਸੀਂ ਖਰੀਦੀ ਸੀ ਜਾਂ ਕੁਛ ਵੀ ਹੈ, ਵੀ ਸਾਡੇ ਹਿੱਸੇ 'ਚ ਆ ਗਈ, ਵੰਡ 'ਚ ਹਿੱਸੇ 'ਚ ਆ ਗਈ, ਹਾਂ ਕਿਵੇਂ ਵੀ ਲਾ ਲਓ, ਤਾਂ ਉਹ ਜ਼ਮੀਨ ਦਾ ਜਿਹੜਾ ਜ਼ਮੀਨ ਦੇ ਨਾਲ ਨਾਲ ਫਿਰ ਮੋਟਰ ਵੀ ਨਾਮ ਹੋ ਜਾਂਦੀ ਆ।
ਹੂੰ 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 ਕਿਵੇਂ ਵੀ ਲਾ ਲਓ। ਠੀਕ ਹੈ ਜੀ, ਠੀਕ। ਤੇ ਇੱਕ ਕਹਿੰਦੇ ਖਾਸ ਕੈਟਾਗਰੀ ਵਾਲਾ ਕਨੈਕਸ਼ਨ ਕਿਸ ਕਿੰਨੇ ਚਿਰ, ਸੌਰੀ, ਕਿੰਨੇ ਚਿਰ ਬਾਅਦ ਨਾਮ ਬਦਲੀ ਕਰਵਾਇਆ ਜਾ ਸਕਦਾ?
ਕਿੰਨੇ ਚਿਰ 'ਚ? ਖਾਸ ਕੈਟੇਗਰੀ ਵਾਲੇ ਜਿਹੜੇ ਕਨੈਕਸ਼ਨ ਹੁੰਦੇ ਨੇ, ਜਿਵੇਂ ਫੌਜੀ ਕੋਟੇ ਵਾਲੇ, ਕੋਟੇ ਵਾਲੇ ਕਨੈਕਸ਼ਨ ਕਹਿ ਸਕਦੇ ਹਾਂ ਆਪਾਂ।
ਅੱਛਾ, ਜਿਹੜੀ ਖਾਸ।
ਹਾਂਜੀ ਹਾਂ, ਫੌਜੀ ਕੋਟੇ ਵਾਲੇ ਹੋ ਗਏ, ਐਕਸ ਚੇਅਰਮੈਨ ਕੋਟਾ ਹੋ ਗਿਆ, ਢਾਈ ਏਕੜ ਹੋ ਗਿਆ, ਪੰਜ ਏਕੜ ਹੋ ਗਿਆ, ਓ ਵਾਈ ਟੀ ਆਉਂਦੇ ਸੀ ਜਿੱਥੇ ਟਰਾਂਸਫਾਰਮਰ ਪ੍ਰਾਈਵੇਟ ਰੱਖਦੇ ਸੀ, A R T C quota ਹੋ ਗਿਆ।
ਠੀਕ ਆ, ਪੰਜ ਏਕੜ ਹੋ ਗਿਆ। okay, ਠੀਕ ਹੈ, ਸਾਰੇ ਉਹਦੇ ਵਿੱਚ ਆ ਗਏ ਖਾਸ ਦੇ ਵਿੱਚ।
ਇਹ ਹਾਂਜੀ ਹਾਂ, ਇਹ ਖਾਸ ਕੈਟੇਗਰੀਆਂ ਨੇ ਇਹ।
ਠੀਕ ਆ।
ਅਤੇ ਇਹਦੇ 'ਚ ਜਿਹੜਾ ਇੱਕ ਵਾਰੀ ਕਨੈਕਸ਼ਨ ਲੱਗ ਗਿਆ, ਮਤਲਬ ਨਵਾਂ ਕਨੈਕਸ਼ਨ ਤੁਹਾਨੂੰ ਮਿਲ ਗਿਆ ਦੋ ਹਜ਼ਾਰ ਪੱਚੀ ਦੇ ਵਿੱਚ, ਠੀਕ ਹੈ ਜੀ, ਐਗਜ਼ਾਮਪਲ ਦੇ ਤੌਰ 'ਤੇ ਮਿਲ ਨਹੀਂ ਰਹੇ ਕਿਤੇ, ਫੇਰ ਤੁਸੀਂ ਸਵਾਲ ਕਰ ਦੋ ਵੀ ਕਿੱਥੇ ਮਿਲ ਰਹੇ ਨੇ ਸਾਨੂੰ, ਤਾਂ ਮੈਂ ਵੈਸੇ ਐਗਜ਼ਾਮਪਲ ਦਿੱਤੀ ਵੀ ਦੋ ਹਜ਼ਾਰ, ਹਾਂਜੀ ਹਾਂ, ਹਾਂਜੀ ਹਾਂ, ਅਤੇ ਦੋ ਹਜ਼ਾਰ ਪੱਚੀ 'ਚ ਮੰਨ ਲਓ ਵੀ ਇੱਕ ਕਨੈਕਸ਼ਨ ਮਿਲ ਗਿਆ ਇਹ ਸਕੀਮ ਦੇ ਅਕੋਰਡਿੰਗ, ਤੁਹਾਨੂੰ ਫੌਜੀ ਕੋਟੇ 'ਚ ਮਿਲ ਗਿਆ ਜਾਂ ਸੀ ਐਮ ਡੀ ਕੋਟੇ 'ਚ ਮਿਲ ਗਿਆ, ਤਾਂ ਤੁਸੀਂ ਉਹਨੂੰ ਪੰਜ ਸਾਲ ਨਾਮ ਬਦਲੀ ਨਹੀਂ ਕਰਵਾ ਸਕਦੇ।
ਹੂੰ ਹਾਂ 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 ਕਿੱਥੇ ਮਿਲ ਰਹੇ ਨੇ? ਐਗਜ਼ਾਮਪਲ ਮੰਨਿਆ ਬਾਈ ਜੀ, ਕਿਤੇ ਚੱਕ ਲਿਆ ਹੋਵੇ ਝਾੜ ਕੇ। ਹੂੰ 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 ਅੱਛਾ, ਕਿਸੇ ਵੀ ਕੈਟਾਗਰੀ 'ਚ ਮਿਲਦਾ ਜੀ ਖਾਸ ਦੇ ਵਿੱਚ?
ਹਾਂਜੀ, ਖਾਸ ਕੈਟੇਗਰੀ 'ਚ। ਜਨਰਲ ਦੇ ਵਿੱਚ ਤਾਂ ਤੁਸੀਂ ਕਰਵਾ ਸਕਦੇ ਹੋ, ਜਨਰਲ 'ਚ ਤਾਂ ਤੁਸੀਂ ਅੱਜ ਲਵਾਇਆ ਕਨੈਕਸ਼ਨ, ਕੱਲ੍ਹ ਨੂੰ ਨਾਮ ਬਦਲੀ ਕਰਵਾ ਲਓ।
ਠੀਕ ਆ, ਠੀਕ ਆ।
ਪਰ ਜਦੋਂ ਤੁਸੀਂ ਕੋਟੇ 'ਚ ਲਵਾਉਂਦੇ ਹੋ, ਕਿਸੇ ਵੀ ਕੋਟੇ 'ਚ ਤੁਸੀਂ ਕਨੈਕਸ਼ਨ ਲਵਾਉਂਦੇ ਹੋ, ਤਾਂ ਤੁਸੀਂ ਪੰਜ ਸਾਲ ਤੱਕ ਛੇੜ ਨਹੀਂ ਸਕਦੇ ਉਹਨੂੰ, ਨਾ ਤਾਂ ਉਹਨੂੰ ਸ਼ਿਫਟ ਕਰਵਾ ਸਕਦੇ ਹੋ, ਨਾ ਤੁਸੀਂ ਨਾਮ ਬਦਲੀ ਕਰਵਾ ਸਕਦੇ ਹੋ।
ਹੂੰ ਹੂੰ ਮਤਲਬ ਜਿਹੜੇ ਬੰਦੇ ਨੇ ਲਿਆ ਕਨੈਕਸ਼ਨ ਉਸ ਦੇ ਨਾਮ ਤੇ ਰਹੇ।
ਪੰਜ ਸਾਲ ਉਸੇ ਦੇ ਨਾਂ 'ਤੇ ਰਹੂਗਾ।
ਠੀਕ ਆ।
ਹਾਂਜੀ, ਹੁਣ ਜਿਵੇਂ freedomfighter ਵਾਲੇ ਹੈਗੇ ਨੇ, ਉਹ ਲੋਕ ਕਿਉਂ ਨਹੀਂ ਲੈਂਦੇ ਹੈਗੇ?
ਹੂੰ ਠੀਕ ਆ।
ਕਈ ਵਾਰੀ ਹੁੰਦਾ ਵੀ ਯਾਰ ਮੈਂ ਕਨੈਕਸ਼ਨ ਤੈਨੂੰ ਦੇ ਦਿੰਦਾ,
ਹਾਂ, freedomfighter ਜੇ ਕਿਸੇ ਨੇ ਵੇਚਣਾ ਹੋਵੇ।
ਹੈ ਨਾ, ਅਗਲਾ ਵੇਚ ਦਿੰਦਾ, ਉਹ ਪੰਜ ਸਾਲ ਨਾਮ ਬਦਲੀ ਨਹੀਂ ਹੁੰਦਾ ਹੈਗਾ।
ਹਾਂ, ਨਹੀਂ, ਅਗਰ ਜੇ ਮੈਨੂੰ ਪੰਜ ਸਾਲ ਪੂਰੇ ਹੋ ਗਏ ਉਹ ਕਨੈਕਸ਼ਨ ਲਏ ਨੂੰ ਫਰੀਡਮ ਫਾਈਟਰ ਦਾ, ਫਿਰ ਮੈਂ ਵੇਚ ਸਕਦਾ
ਹਾਂ, ਫਿਰ ਤਾਂ ਤੁਸੀਂ ਵੇਚ ਸਕਦੇ ਹੋ, ਤੁਸੀਂ ਨਾਮ ਬਦਲੀ ਕਰਵਾ ਸਕਦੇ ਹੋ। ਗੱਲ ਤਾਂ ਨਾਮ ਬਦਲੀ ਦੀ ਹੈ ਨਾ, ਤੁਸੀਂ ਵੇਚ ਤੁਸੀਂ ਵੇਚ ਕੇ ਵੀ ਕੀ ਕਰੋਗੇ?
ਫਿਰ? ਹਾਂ, ਨਾਮ ਬਦਲੀ ਦੀ ਆ। ਹਾਂ ਹਾਂ, ਨਾਮ ਬਦਲੀ ਦੀ।
ਹਾਂ, ਜਦ ਤੱਕ ਬੰਦਾ ਉਹ ਕਨੈਕਸ਼ਨ ਬੰਦੇ ਦੇ ਨਾਂ 'ਤੇ ਨਹੀਂ ਚੜ੍ਹਦਾ, ਫਿਰ ਉਹ ਬੰਦਾ ਲੈ ਕੇ ਵੀ ਕੀ ਕਰੂਗਾ?
ਹੂੰ ਹਾਂ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ ਹਾਂ।